ਸਿਰਫ ਛੇ ਸੱਤ ਮਿੰਟ ਦੇ ਵਿੱਚ ਹੀ ਆਪਣੀ ਗੱਲ ਕਹਿ ਕੇ ਦਾਸ ਖਿਮਾ ਦਾ ਜਾਚਕ ਹੋਵੇਗਾ। ਆਨੰਦ ਕਾਰਜ ਕੀ ਹੈ, ਪੱਲੇ ਦਾ ਮਹੱਤਵ ਕੀ ਹੈ ਔਰ ਲਾਵਾਂ ਦੀ ਸਿੱਖਿਆ ਕੀ ਹੈ, ਅਸੀਂ ਇਹ ਸਿੱਖਣਾ ਹੁੰਦਾ ਜੀਵਨ ਦੇ ਵਿੱਚ। ਆਨੰਦ ਕਾਰਜ ਜਿਹਦੇ ਵਿੱਚ ਆਨੰਦ ਖੇੜਾ, ਪਰ ਉਹ ਜਿਹਦਾ ਕੋਈ ਬਦਲ ਹੈ ਹੀ ਨਹੀਂ। Some people believe that Anand Karj means a event of happiness. No doubt it is an event of happiness, but according to Sri Guru Granth Sahib Ji, Anand Karj means a blissful union of two souls. ਜਿੱਥੇ ਗੁਰੂ ਦੀਆਂ ਸਿੱਖਿਆਵਾਂ ਨੂੰ ਅਪਣਾ ਕੇ ਦੋ ਰੂਹਾਂ ਇੱਕ ਹੁੰਦੀਆਂ ਨੇ, ਉਸ ਨੂੰ ਆਨੰਦ ਕਾਰਜ ਕਿਹਾ ਜਾਂਦਾ ਹੈ। ਔਰ ਇਹ ਆਨੰਦ ਜੀਵਨ ਵਿੱਚ ਤਾਂ ਬਣਿਆ ਰਹਿੰਦਾ ਹੈ ਜੇਕਰ ਗੁਰੂ ਦੀ ਦਿੱਤੀ ਸਿੱਖਿਆ ਨੂੰ ਅਪਣਾਇਆ ਜਾਵੇ, ਜਿਹੜੀ ਸਿੱਖਿਆ ਮਹਾਰਾਜ ਸੁਭਾਗੀ ਜੋੜੀ ਨੂੰ ਦ੍ਰਿੜ ਕਰਵਾਉਂਦੇ ਆ। ਦੇਖੋ, ਜਦੋਂ ਇਹ ਗੁਰਮਤਿ ਅਨੁਸਾਰ ਸਾਰਾ ਕਾਰਜ ਹੁੰਦਾ ਨਾ, ਸਭ ਤੋਂ ਪਹਿਲਾਂ ਬੇਨਤੀ ਰੂਪ ਦੇ ਵਿੱਚ ਸ਼ਬਦ ਪੜ੍ਹਿਆ ਜਾਂਦਾ ਹੈ। ਸੁਭਾਗੀ ਜੋੜੀ ਖਾਸ ਧਿਆਨ ਦੇਵੇ, ਇਹਨਾਂ ਨੇ ਇਸ ਸਿੱਖਿਆ ਨੂੰ ਅਪਣਾ ਕੇ ਚੱਲਣਾ ਹੈ ਜੀਵਨ ਵਿੱਚ। ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। The central idea of this Shabd reflect emotions both of you and your family members. ਤੁਸੀਂ ਆਪਣੀ ਭਾਵਨਾ ਗੁਰੂ ਚਰਨਾਂ ਵਿੱਚ ਰੱਖਣੀ, ਮਹਾਰਾਜ ਇਹ ਕਾਰਜ ਦੇ ਵਿੱਚ ਪ੍ਰਵਿਰਤ ਹੋਣ ਲੱਗੇ ਆ, ਤੁਸੀਂ ਸਹਾਈ ਹੋਵੋ ਤੇ ਜੋ ਕੁਝ ਅਸੀਂ ਸੋਚਿਆ ਹੁੰਦਾ ਹੈ ਕਾਰਜ ਸੋਹਣਾ ਬਣੇ, ਤਾਂ this is the right time to pray to Waheguru ji that Waheguru ji please bless us a happy married life. ਇਹ ਅੰਦਰੋਂ ਜੁੜ ਕੇ ਅਰਦਾਸ ਕਰਨੀ ਹੈ, ਮਹਾਰਾਜ ਇਹ ਗ੍ਰਸਤ ਜੀਵਨ ਖੁਸ਼ੀਆਂ ਦੇ ਨਾਲ ਭਰਿਆ ਹੋਵੇ। ਤੇ ਜਦੋਂ ਇਦਾਂ ਅਰਦਾਸ ਕਰਾਂਗੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਤਾਂ ਇਹ ਯਕੀਨ ਰੱਖੋ, ਉਹਦੇ ਤੇ ਭਰੋਸਾ ਰੱਖੋ, ਵਾਹਿਗੁਰੂ ਜੀ will hundred percent complete your dream of happiness. ਉਹ ਤੁਹਾਡੇ ਖੁਸ਼ ਰਹਿਣ ਦੇ ਸੁਪਨੇ ਜ਼ਰੂਰ ਪੂਰੇ ਕਰੇਗਾ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਇਸ ਤੋਂ ਅੱਗੇ ਛੋਟੀ ਅਰਦਾਸ ਹੁੰਦੀ ਆ to start the Anand Karaj ਰਸਮ ਇਨ ਅ ਆਫੀਸ਼ੀਅਲ ਵੇ। ਹੁਕਮਨਾਮਾ ਹੁੰਦਾ ਹੈ, ਦੋ ਹੁਕਮਨਾਮੇ ਵੇਖੋ, ਇੱਕ ਆਰੰਭਤਾ ਵੇਲੇ ਤੇ ਇੱਕ ਸਮਾਪਤੀ ਦੀ ਅਰਦਾਸ ਤੋਂ ਬਾਅਦ। ਇਹ ਖਾਸ ਕਰਕੇ ਪਰਿਵਾਰ ਨੂੰ, ਸੁਭਾਗੀ ਜੋੜੀ ਨੂੰ ਚੇਤੇ ਰੱਖਣੇ ਚਾਹੀਦੇ। ਪੱਲੇ ਦੀ ਰਸਮ ਹੁੰਦੀ ਹੈ, ਲੜਕੇ ਦਾ ਪੱਲਾ ਲੜਕੀ ਨੂੰ ਪਕੜਾਇਆ ਜਾਂਦਾ ਹੈ ਤੇ ਤੁਸੀਂ ਦੇਖੋ ਦੋਵੇਂ, both of you are holding opposite end of this scarf.
This means both of you are equally responsible for this relationship. ਤੁਸੀਂ ਇਸ ਰਿਸ਼ਤੇ ਨੂੰ ਨਿਭਾਉਣ ਦੇ ਬਰਾਬਰ ਦੇ ਹੁਣ ਜ਼ਿੰਮੇਵਾਰ ਹੋ ਔਰ ਇਹ ਤੁਸੀਂ ਰਿਸ਼ਤਾ ਨਿਭਾਉਣਾ ਹੈ ਗੁਰੂ ਦੀ ਸਿੱਖਿਆ ਨੂੰ ਅਪਣਾ ਕੇ। ਜੋ ਗੁਰੂ ਸਾਹਿਬ ਨੇ ਕਿਹਾ, ਉਹਨੂੰ ਮੰਨੋਗੇ ਦੋਵੇਂ, ਇਹ ਰਿਸ਼ਤਾ, ਇਹਦਾ ਪਿਆਰ ਬਣੇਗਾ ਔਰ ਇਹ ਲੰਮੇ ਸਮੇਂ ਤੱਕ ਰਹਿੰਦੀ ਜ਼ਿੰਦਗੀ ਪਰਯੰਤ ਮੁਹੱਬਤ ਦੇ ਵਿੱਚ ਹੀ ਬਦਲਿਆ ਰਹੇਗਾ। Secondly, ਪੱਲਾ is playing a role of coordination. ਇਹ ਤੁਹਾਡਾ ਸੰਤੁਲਨ ਬਣਾਉਂਦਾ ਹੈ। ਜਿਵੇਂ ਮਹਾਰਾਜ ਦੇ ਦੁਆਲੇ ਪਰਕਰਮਾ ਕਰਦੀ ਸੁਭਾਗੀ ਜੋੜੀ ਇੱਕ ਚਾਲ ਚੱਲਦੇ ਨੇ, ਨਾ ਕੋਈ ਤੇਜ਼ ਨਾ ਹੌਲੀ, ਇਹਨੇ ਸੰਤੁਲਨ ਬਣਾਇਆ ਹੈ। ਤੇ ਜਦੋਂ ਗੁਰੂ ਦਾ ਪੱਲਾ ਫੜ ਕੇ ਪਤੀ ਪਤਨੀ ਜੀਵਨ ਵਿੱਚ ਚੱਲਣਗੇ, ਜ਼ਿੰਦਗੀ ਦਾ ਸੰਤੁਲਨ ਬਣਿਆ ਰਹੇਗਾ ਔਰ ਇਹ ਇੱਕ ਹੋ ਗਏ ਨੇ ਦੋਵੇਂ। ਧੰਨ ਪਿਰ ਇਹ ਨਾ ਆਖੀਅਨ ਬਹਿਨ ਇਕੱਠੇ ਹੋਏ, ਏਕ ਜੋ ਦੋਇ ਮੂਰਤੀ ਧੰਨ ਪਿਰ ਕਹੀਐ ਸੋਏ। ਇਸ ਤੋਂ ਅੱਗੇ ਦੇਖੋ ਜੀ, ਚਾਰ ਲਾਵਾਂ ਦੇ ਜਾਪ ਹੁੰਦੇ ਨੇ ਤੇ ਆਤਮਾ ਪਰਮਾਤਮਾ ਦੇ ਨਾਲ ਮਿਲ ਜਾਏ, ਇਹ ਸਿੱਖਿਆ ਹੈ। ਉਥੇ ਨਾਲ ਨਾਲ ਵਿਆਹੁਤਾ ਜ਼ਿੰਦਗੀ ਦੇ ਵਿੱਚ ਕੀ ਸਿੱਖਿਆ, ਇਹ ਵੀ ਲਾਵਾਂ ਦੇ ਵਿੱਚ ਮਹਾਰਾਜ ਨੇ ਸਿੱਖਿਆ ਦਿੱਤੀ। ਪਹਿਲੀ ਲਾਮ ਦੇ ਵਿੱਚ ਹਰ ਪਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਇਆ ਬਲ ਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲ ਰਾਮ ਜੀਓ। ਮਹਾਰਾਜ ਕਹਿੰਦੇ, ਧਰਮ ਦ੍ਰਿੜ ਕਰ ਤੇ ਪਾਪ ਛੱਡ ਦਿਓ। What are the sins in married life? Disloyalty, disrespectful behavior towards each other. ਇਹ ਪਾਪ ਛੱਡਣਾ ਹੈ, ਇੱਕ ਦੂਜੇ ਦਾ ਸਨਮਾਨ ਕਰਨਾ ਹੈ, ਆਦਰ ਕਰਨਾ ਹੈ, ਅਪਮਾਨਜਨਕ ਵਿਵਹਾਰ ਨਹੀਂ ਕਰਨਾ। ਇਹ ਪਾਪ ਛੱਡ ਕੇ ਜੀਵਨ ਵਿੱਚ ਸੁਭਾਗੀ ਜੋੜੀ ਚੱਲੇਗੀ, ਖੁਸ਼ੀਆਂ ਮਿਲਣਗੀਆਂ। ਅਗਲੀ ਲਾਮ ਦੂਸਰੀ ਦੇ ਵਿੱਚ ਮਹਾਰਾਜ ਨੇ ਸਿੱਖਿਆ ਦਿੱਤੀ ਵੀ ਜੇ ਸਾਈਂ ਦੇ ਨਾਲ ਸੁਰਤ ਜੋੜਨੀ ਚਾਹੁੰਦਾ ਹੈ ਤਾਂ ਵੀ ਹਉਮੈ ਨਾ ਹੋਵੇ, ਤੇ ਜੇ ਪਤੀ ਪਤਨੀ ਦੇ ਰਿਸ਼ਤੇ ਦੀ ਪਰਪੱਕਤਾ ਚਾਹੁੰਦਾ ਹੈ ਤਾਂ ਵੀ ਹਉਮੈ ਨਾ ਹੋਵੇ। ਹਉਮੈ ਮੈਲ ਗਵਾਇਆ ਬਲ ਰਾਮ ਜੀ, ਉਹ ਕਿਹਾ ਸਾਹਿਬ ਨੇ। Ego ego is the main problem that create gap. ਇਹ ਦੂਰੀਆਂ ਬਣਾ ਦਿੰਦੀ ਆ ਰੱਬ ਤੋਂ ਵੀ ਤੇ ਰਿਸ਼ਤਿਆਂ ਦੇ ਵਿੱਚ ਵੀ ਦਰਾੜ ਪੈਦਾ ਕਰ ਦਿੰਦੀ ਹੈ। Always remember that do not allow your ego to ruin your married life. ਇਹ ਮਨੁੱਖੀ ਜ਼ਿੰਦਗੀ, ਵਿਆਹੁਤਾ ਜ਼ਿੰਦਗੀ ਨੂੰ ਤਬਾਹ ਕਰ ਦਿੰਦੀ ਹੈ। ਦੋਨਾਂ ਪਰਿਵਾਰਾਂ ਦੇ ਵਿੱਚ ਜੇ ਨਿਮਰਤਾ ਹੋਵੇਗੀ, ਪਰਿਵਾਰ ਜੁੜਨਗੇ, ਰਿਸ਼ਤੇ ਹੋਰ ਪੱਕੇ ਹੋਣਗੇ। ਤੀਸਰੀ ਲਾਮ, ਉਹਦੇ ਵਿੱਚ ਮਹਾਰਾਜ ਨੇ ਚਾਅ ਤੇ ਬੈਰਾਗ ਦੀ ਗੱਲ ਕੀਤੀ। ਜਿੱਥੇ ਰੱਬ ਦੇ ਨੇੜੇ ਹੋਣ ਦਾ ਚਾਅ ਹੁੰਦਾ ਹੈ, ਖੁਸ਼ੀ, ਬੈਰਾਗ ਵੀ ਹੁੰਦਾ ਵੀ ਇੰਨਾ ਚਿਰ ਵਿਛੜੇ ਰਹੇ ਹਾਂ। ਔਰ ਬਾਹਰੀ ਤੌਰ ਤੇ ਵੀ ਮਹਾਰਾਜ ਦੀ ਸਿੱਖਿਆ ਹੈ ਵੀ ਬੈਰਾਗ, ਤੇਰੇ ਜੀਵਨ ਦੇ ਵਿੱਚ ਡਿਟੈਚਮੈਂਟ ਹੋਵੇ, ਨਿਰਲੇਪਤਾ ਹੋਵੇ, ਕਿਸੇ ਇੱਕ ਵਸਤੂ ਦੇ ਨਾਲ ਨਹੀਂ ਜੁੜ ਕੇ ਰਹਿਣਾ।
ਪੈਸੇ ਘਰ ਦੇ ਨਾਲ ਨਹੀਂ ਜੁੜੇ ਰਹਿਣਾ। ਜਿਹੜਾ ਰਿਸ਼ਤਾ ਮਾਂ, ਪਿਓ, ਭੈਣ, ਭਰਾ, ਇਹਨਾਂ ਸਾਰਿਆਂ ਦਾ ਆਦਰ ਸਤਿਕਾਰ ਜਿੱਥੇ ਜਿੱਥੇ ਹੈ, ਉਹ ਮੁਹੱਬਤ ਦੇਣੀ ਉਹਨਾਂ ਨੂੰ। ਇਸ ਲਈ ਅੱਗੇ ਵਧਣਾ ਚਾਹੀਦਾ ਹੈ। Sometimes we are not able to solve some situation by communication at that time. ਉੱਥੇ ਕੀ ਕਰੋ? You just learn to let go certain thoughts and emotions. ਉਹਨਾਂ ਸਾਰਿਆਂ ਨੂੰ ਛੱਡ ਕੇ ਅੱਗੇ ਵੱਧ ਜਾਓ। ਚੌਥੀ ਲਾਮ ਦੇ ਵਿੱਚ ਗੁਰੂ ਸਾਹਿਬ ਨੇ ਕਿਹਾ, ਇਸ ਸਿੱਖਿਆ ਨੂੰ ਜਿਹਨੇ ਅਪਣਾ ਲਿਆ, ਉਹਦੇ ਜੀਵਨ ਵਿੱਚ ਸਹਿਜ ਵੀ ਆ ਗਿਆ ਤੇ ਆਨੰਦ ਦੀ ਪ੍ਰਾਪਤੀ ਵੀ ਹੋ ਗਈ। ਵਿਆਹੁਤਾ ਜ਼ਿੰਦਗੀ 'ਚ ਹੀ ਸਹਿਜ ਆ ਜਾਂਦਾ ਜਦੋਂ ਸਿੱਖਿਆਵਾਂ ਦੋਵਾਂ ਦੀਆਂ ਮਿਲ ਜਾਂਦੀਆਂ। ਜੇ ਦੋਵੇਂ ਪਤੀ ਪਤਨੀ ਗੁਰੂ ਦੀ ਸਿੱਖਿਆ ਨੂੰ ਮੰਨਣ ਵਾਲੇ ਐ, ਬਾਣੀ ਪੜ੍ਹਨ ਵਾਲੇ ਐ, ਨਿਮਰਤਾ ਵਿੱਚ ਰਹਿਣ ਵਾਲੇ ਐ, ਪਰਉਪਕਾਰੀ ਸੁਭਾਅ ਦੋਨਾਂ ਦਾ, ਜਦੋਂ ਇਹ ਸਾਰਾ ਕੁਝ ਮੈਚ ਹੋ ਗਿਆ, ਉਦੋਂ ਫਿਰ ਗੁਰੂ ਦੀਆਂ ਖੁਸ਼ੀਆਂ ਨੇ। ਉੱਥੇ ਵਿਆਹੁਤਾ ਜ਼ਿੰਦਗੀ ਬਹੁਤ ਸਕੂਨ ਦੇ ਨਾਲ ਗੁਜ਼ਰਦੀ ਹੈ, ਬਤੀਤ ਹੁੰਦੀ। ਇਸ ਲਈ ਚੇਤੇ ਰੱਖੋ, you must match your behavior, values, nature and top of that your destination. ਮੰਜ਼ਿਲ ਤੁਹਾਡੀ ਇੱਕ ਹੋਵੇ, ਉਹਨੂੰ ਜਦੋਂ ਸਾਹਮਣੇ ਰੱਖ ਕੇ ਚੱਲੋਗੇ, ਜ਼ਿੰਦਗੀ ਬਹੁਤ ਖੁਸ਼ੀਆਂ ਭਰੀ ਹੁੰਦੀ ਹੈ। ਸਤਿਗੁਰੂ ਮਿਹਰ ਕਰਨ, ਇਹਨਾਂ ਸਿੱਖਿਆਵਾਂ ਨੂੰ ਜੀਵਨ ਦੇ ਵਿੱਚ ਅਪਣਾਈਏ ਔਰ ਇਹ ਪਿਆਰ ਜਿਹੜਾ ਸਦਾ ਕਾਇਮ ਰਵੇ। ਆਓ, ਬਹੁਤ ਹੀ ਸਤਿਕਾਰਯੋਗ ਢਾਡੀ ਜਥਾ ਸਰਦਾਰ ਗੁਰਿੰਦਰ ਸਿੰਘ ਜੀ ਬੈਂਸ ਕੌਮ ਦੇ ਮਹਾਨ ਢਾਡੀ ਨੇ, ਆਪ ਦੇ ਨਾਲ ਇੱਕ ਕਵਿਤਾ ਔਰ ਵਿਚਾਰਾਂ ਦੀ ਸਾਂਝ ਪਾਉਣਗੇ। ਸਾਰਿਆਂ ਦਾ ਧੰਨਵਾਦ, ਲੱਖ ਲੱਖ ਵਧਾਈਆਂ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।